Azz News24 ਤੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਬੀਤੀ ਰਾਤ ਜਲਾਲਾਬਾਦ ਦੇ ਸ਼ਹੀਦ ਊਧਮ ਸਿੰਘ ਪਾਰਕ ਦੇ ਨਜ਼ਦੀਕ ਦੁਕਾਨ ਮਾਲਕ ਅਤੇ ਪੰਚਾਇਤ ਸੈਕਟਰੀ ਦੇ ਵਿਚਕਾਰ ਲੜਾਈ ਝਗੜਾ ਹੋਇਆ ਸੀ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੁਕਾਨ ਮਾਲਕ ਦੇ ਵੱਲੋਂ ਪੰਚਾਇਤ ਸੈਕਟਰੀ ਦੇ ਉੱਪਰ ਰਿਸ਼ਵਤ ਲੈਣ ਦੇ ਆਰੋਪ ਲਗਾਏ ਜਾ ਰਹੇ ਹਨ ਅਤੇ ਦੁਕਾਨ ਮਾਲਕ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜਾ ਪੰਚਾਇਤ ਸੈਕਟਰੀ ਦੇ ਵੱਲੋਂ ਉਸ ਦੀ ਦੁਕਾਨ ਦੀ ਭੰਨ ਤੋੜ ਵੀ ਕੀਤੀ ਗਈ ਹੈ। ਪਰ ਦੂਜੇ ਪਾਸੇ ਅੱਜ ਪੰਚਾਇਤ ਸੈਕਟਰੀ ਦਾ ਵੀ ਬਿਆਨ ਸਾਹਮਣੇ ਆਇਆ ਹੈ। ਕੀ ਪੂਰਾ ਮਾਮਲਾ ਹੈ? ਕਿ ਵਾਕਈ ਪੰਚਾਇਤ ਸੈਕਟਰੀ ਦੇ ਉੱਪਰ ਜਿਹੜੇ ਆਰੋਪ ਲੱਗ ਰਹੇ ਹਨ ਰਿਸ਼ਵਤ ਲੈਣ ਦੇ, ਸੱਚੇ ਹਨ ਜਾਂ ਝੂਠੇ ਹਨ? ਆਓ ਤੁਹਾਡੀ ਗੱਲਬਾਤ ਕਰਵਾਉਣੇ ਆ ਪੰਚਾਇਤ
ਆਹ ਵੇਖ ਲਓ,
ਆਹ ਵੇਖ ਲਓ, ਤੁਸੀਂ ਵੇਖ ਲਓ।
ਸੈਕਟਰੀ ਦੇ ਨਾਲ।
ਆ ਰਿਸ਼ਵਤ ਲੈਣ ਆਇਆ ਬੰਦਾ, ਮੇਰੇ ਗਲ ਪਈ ਜਾਂਦਾ। 50,000 ਅੱਗੇ ਮੇਰੇ ਕੋਲ ਲੈ ਗਿਆ, 10-20 ਹਜ਼ਾਰ ਦੀ ਹੋਰ ਡਿਮਾਂਡ ਕਰ ਰਿਹਾ। ਰੋਜ਼ ਮੇਰੇ ਨਾਲ ਆ ਕੇ ਐਵੇਂ ਟੌਰਚਰ ਕਰਦਾ ਜੀ ਇਹ ਬੰਦਾ। ਵੇਖ ਲਓ, ਸ਼ਰਾਬ ਪੀਤੀ ਆ, ਸੈਕਟਰੀ ਆ ਜਲਾਲਾਬਾਦ।
ਜੀ ਸਰ, ਕੀ ਨਾਮ ਹੈ ਤੁਹਾਡਾ ਜੀ ਤੇ
ਸੁਖਦੀਪ ਸਿੰਘ ਜੀ, ਮੈਂ ਪੰਚਾਇਤ ਸਕੱਤਰ ਹਾਂ ਜੀ।
ਸਰ, ਇੱਕ ਸੋਸ਼ਲ ਮੀਡੀਆ ਤੇ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਤੁਹਾਡੇ ਨਾਲ ਕੁੱਟਮਾਰ ਵੀ ਹੋ ਰਹੀ ਹੈ ਤੇ ਉਹਦੇ 'ਚ ਇੱਕ ਵਿਅਕਤੀ ਵੱਲੋਂ ਦੋਸ਼ ਲਾਏ ਜਾ ਰਹੇ ਨੇ ਜੀ, ਉਹ ਪੂਰਾ ਮਾਮਲਾ ਕੀ ਹੈ?
ਸਰ, ਦੋਸ਼ ਇਸ ਤਰ੍ਹਾਂ ਜੀ, ਉਹਨੂੰ ਪੇਮੈਂਟ ਕੀਤੀ ਹੈ ਸਰ। ਰੋਜ਼ ਕਹਿੰਦੇ ਵੀ ਸਾਡਾ ਸਮਾਨ ਹੈ, ਲਾਈਟਾਂ ਦੀ ਪੇਮੈਂਟ। ਕੁਝ ਲਾਈਟਾਂ ਉਹਨੇ 20% ਕੁ ਸਮਾਨ ਉੱਥੇ ਭੇਜ ਦਿੱਤਾ ਜੀ, 80% ਸਮਾਨ ਹਾਲੇ ਪੈਂਡਿੰਗ ਪਿਆ ਜੀ। ਸਰਪੰਚ ਸਾਹਿਬ ਦੇ ਰੋਜ਼ ਮੈਨੂੰ ਫੋਨ ਆਉਂਦੇ ਕਾਂਗਾ ਕਲਾਂ ਤੋਂ, ਕਾਂਗਾ ਖੁਰਦ ਦੇ, ਤੇ ਮੈਂ ਉਹਨਾਂ ਕੋਲ ਬੜੀ ਵਾਰੀ ਜਾ ਚੁੱਕਿਆ ਜੀ ਵੀ ਲਾਈਟਾਂ ਲਾ ਕੇ ਆਓ ਸਾਡੀਆਂ, ਕਿਉਂਕਿ ਪਰੇਸ਼ਾਨੀ ਬਹੁਤ ਹੋ ਜਾਂਦੀ ਹੈ ਜੀ। ਜਦੋਂ ਸਰਪੰਚ ਦੇ ਮੈਨੂੰ ਫੋਨ ਆਉਂਦੇ ਤੇ ਮੈਂ ਉਹਨਾਂ ਨੂੰ ਫੋਨ ਕਰਨਾ, ਫੋਨ ਉਹ ਚੱਕਦਾ ਹੀ ਨਹੀਂ ਜੀ ਸਾਡੇ।
ਸਰ, ਕਿੰਨੀ ਪੇਮੈਂਟ ਦਿੱਤੀ ਗਈ ਦੋਵਾਂ ਪਿੰਡਾਂ ਦੀ?
20,500 ਇਸ ਪਿੰਡ ਦੀ ਹੈ ਤੇ 20,500 ਉਸ ਦੂਜੇ ਪਿੰਡ ਦੀ ਹੈ।
ਉਸ ਵਿਅਕਤੀ ਵੱਲੋਂ ਦੋਸ਼ ਲਾਇਆ ਜਾ ਰਿਹਾ ਵੀ ਮੈਂ ਪਹਿਲਾਂ 2 ਲੱਖ ਰੁਪਏ ਦਾ ਕੰਮ ਕੀਤਾ ਸੀ, ਜਿਹਦੇ ਵਿੱਚ ਸੈਕਟਰੀ ਸਾਹਿਬ ਮੇਰੇ ਕੋਲ 5000 ਰੁਪਏ ਦੀ ਰਾਸ਼ੀ ਰਿਸ਼ਵਤ ਦੇ ਤੌਰ ਤੇ ਲੈ ਗਏ ਨੇ ਤੇ 10,000 ਰੁਪਏ ਹੋਰ ਰਾਤ ਨੂੰ ਡਿਮਾਂਡ ਕਰਨ ਆਏ ਸੀ ਮੇਰੀ ਦੁਕਾਨ ਤੇ।
ਤੁਸੀਂ ਆਪ ਹੀ ਸੋਚ ਲਓ ਜੀ ਵੀ 2 ਲੱਖ ਦਾ ਕੰਮ ਹੋਵੇ ਤੇ ਕੋਈ ਬੰਦਾ ਇਸ ਤਰ੍ਹਾਂ ਕੋਈ ਕਰ ਸਕਦਾ ਜੀ? ਦੂਜੀ ਗੱਲ ਇਹ ਵੀ ਝੂਠ ਦੇ ਕੋਈ ਪੈਰ ਨਹੀਂ ਹੁੰਦੇ ਸਰ। ਹੁਣ ਜਦੋਂ ਉਹਨੂੰ ਲਾਈਟਾਂ ਲਾਉਣ ਵਾਸਤੇ ਕਹਿੰਦੇ, ਉਹ ਲਾਈਟਾਂ ਲਾ ਨਹੀਂ ਰਿਹਾ ਸਰ। ਉਹ ਕੋਈ ਨਾ ਕੋਈ ਬਹਾਨਾ ਤਾਂ ਸਰ ਉਸਨੇ ਬਣਾਉਣਾ ਹੀ ਸੀਗਾ ਜੀ।
ਸਰ, ਉਹ ਤੁਹਾਡੇ ਤੇ ਨਸ਼ਾ ਕੀਤੇ ਦੇ ਆਰੋਪ ਲਾ ਰਿਹਾ, ਮੇਰੀ ਦੁਕਾਨ ਤੇ ਆਏ ਨੇ, ਉਸ ਨਾਲ ਵਿਅਕਤੀ ਸੀਗੇ।
ਨਹੀਂ ਨਹੀਂ ਸਰ, ਨਹੀਂ ਨਹੀਂ ਸਰ, ਨਹੀਂ ਸਰ, ਕਿਸੇ ਤਰ੍ਹਾਂ ਦੀ ਕੋਈ ਸੱਚਾਈ ਨਹੀਂ।
ਕਿੰਨਾ ਕੁ ਸੱਚਾਈ ਹੈ ਜੀ ਨਸ਼ਾ ਕੀਤਾ?
ਵਿਅਕਤੀ ਵੀ ਮੇਰੇ ਨਾਲ ਨਹੀਂ ਸੀ, ਮੈਂ ਇਕੱਲਾ ਹੀ ਗਿਆ ਜੀ। ਲੇਕਿਨ ਜਦੋਂ ਮਤਲਬ ਕਹਿਣ ਦਾ 10 ਜਾਂ 15 ਮਿੰਟ ਹੋ ਗਏ ਹੈ, ਉਸ ਤੋਂ ਬਾਅਦ ਜਦੋਂ ਫੋਨ ਕੀਤਾ ਗਿਆ ਤੇ ਉਸ ਤੋਂ ਬਾਅਦ ਮਤਲਬ ਜਦੋਂ ਪਤਾ ਲੱਗ ਗਿਆ ਆਂਢ ਗੁਆਂਢ ਨੂੰ ਵੀ ਰੌਲਾ ਪੈ ਗਿਆ ਵੀ ਉਹ ਬੰਦਾ ਗਲ ਪੈ ਗਿਆ ਮੇਰੇ, ਤੇ ਉਸ ਤੋਂ ਬਾਅਦ ਜਦੋਂ ਮੇਰਾ ਬ੍ਰਦਰ ਆਇਆ ਜੀ।
ਕਿੰਨੀ ਦੇਰ ਤੋਂ ਤੁਸੀਂ ਇਸ ਵਿਅਕਤੀ ਕੋਲੋਂ ਕੰਮ ਕਰਵਾ ਰਹੇ ਸੀ ਜੀ?
ਸਰ, ਪਹਿਲੀ ਵਾਰੀ ਕਰਾਇਆ ਸੀਗਾ ਜੀ।
ਪਹਿਲੀ ਵਾਰ ਕਰਵਾਇਆ ਜੀ। ਤੇ ਜਿਹੜੇ 2 ਲੱਖ ਵਾਲਾ ਇਹ ਦੋਸ਼ ਨੇ ਜੀ, ਜਿਹੜੇ 50,000 ਦੀ ਮੰਗ ਕਰ ਰਹੇ।
ਸਰ, ਉਹ ਨਜਾਇਜ਼ ਨੇ ਜੀ, ਝੂਠ ਦੇ ਕੋਈ ਪੈਰ ਨਹੀਂ ਹੁੰਦੇ ਸਰ।
ਸਰ, ਇੱਕ ਦੇਖਿਆ ਗਿਆ ਜੀ ਉਹਦੀ ਦੁਕਾਨ ਤੇ ਭੰਨ ਤੋੜ ਹੋਈ ਹੋਈ ਹੈ।
ਭੰਨ ਤੋੜ ਸਰ ਉਸਨੇ ਆਪ ਹੀ ਕੀਤੀ ਹੋਣੀ ਹੈ ਜੀ। ਇੱਕ ਸ਼ੀਸ਼ਾ ਮੈਂ ਵੇਖਿਆ ਜੀ, ਮੈਂ ਵੀ ਸੋਸ਼ਲ ਮੀਡੀਆ ਤੇ ਵੇਖਿਆ ਜੀ, ਮੈਨੂੰ ਵੀ ਇਸ ਬਾਰੇ ਨਹੀਂ ਜਾਣਕਾਰੀ। ਸੋਸ਼ਲ ਮੀਡੀਆ ਤੇ ਮੈਂ ਵੇਖਿਆ ਇੱਕ ਸ਼ੀਸ਼ਾ ਟੁੱਟਿਆ ਹੋਇਆ ਸਰ।
ਜੀ ਜੀ, ਉਹ ਸਰਕਾਰੀ ਹਸਪਤਾਲ ਦਾਖਲ ਹੈ। ਹੁਣ ਆਪ ਕੀ ਮੰਗ ਕਰਨਾ ਚਾਹੁੰਦੇ ਹੋ ਜੀ ਇਸ?
ਇਨਸਾਫ ਦੀ ਮੰਗ ਹੀ ਹੈ ਜੀ ਮੇਰੀ ਤਾਂ।
ਜੀ, ਕੋਈ ਤੁਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਜੀ ਇਸ ਬਾਰੇ ਜੀ ਕੋਈ?
ਦੂਜੀ ਪੁਲਿਸ ਨੂੰ ਕੰਪਲੇਂਟ ਅੱਜ ਜਾਣਾ ਜੀ ਮੈਂ।
ਜੀ।
ਦੂਜੀ ਗੱਲ, ਮੈਂ ਤੁਹਾਡਾ ਵੀ ਧੰਨਵਾਦ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਪਹਿਲੇ ਪੱਤਰਕਾਰ ਹੋ ਜਿਹੜੇ ਮੇਰਾ ਵਿਊ ਲੈਣ ਆਏ ਹੋ ਸਰ। ਨਹੀਂ ਤਾਂ ਪੱਤਰਕਾਰ ਬਿਨਾਂ ਵਿਊ ਲਏ ਖਬਰਾਂ ਲਾ ਰਹੇ ਹੈ ਜੀ, ਜਿਹੜਾ ਕਿ ਮੇਰੀ ਮਾਣ ਹਾਨੀ ਹੋ ਰਹੀ ਹੈ ਜੀ। ਲੇਕਿਨ ਤੁਹਾਡਾ ਮੈਂ ਫਿਰ ਵੀ ਧੰਨਵਾਦ ਕਰਨਾ ਚਾਹੁੰਦਾ ਜਿੰਨਾ ਮੇਰਾ ਵਿਊ ਲਿਆ ਜੀ।
ਨਾਮ ਕੀ ਹੈ ਜੀ?
ਮੈਂ ਸਾਰਜ ਸਿੰਘ, ਸਰਪੰਚ, ਪਿੰਡ ਕਾਂਗਾ ਕਲਾਂ।
ਜੀ ਸਰ, ਇੱਕ ਜਿਹੜਾ ਮਾਮਲਾ ਸੋਲਰ ਲਾਈਟਾਂ ਨੂੰ ਲੈ ਕੇ ਰਾਤ ਕੋਈ ਕਿਸੇ ਜਗ੍ਹਾ ਤੇ ਝਗੜਾ ਹੋਇਆ ਸੀ ਸ਼ਹਿਰ ਦੇ ਵਿੱਚ, ਇੱਕ ਪੰਚਾਇਤ ਸੈਕਟਰੀ ਨੇ ਉਹਨਾਂ ਤੇ ਦੋਸ਼ ਲੱਗ ਰਹੇ ਨੇ ਵੀ ਜਿਹੜੇ ਸੋਲਰ ਲਾਈਟਾਂ ਨੂੰ ਲੈ ਕੇ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਹੈ, ਗੁਰਜੰਟ ਸਿੰਘ ਵਿਅਕਤੀ ਹੈ ਜੀ।
ਉਹ ਸਰ ਇੰਝ ਹੈ ਜੀ, ਅਸੀਂ ਸਾਲ ਪਹਿਲਾਂ ਪੇਮੈਂਟ ਕੀਤੀ ਹੋਈ ਉਹਨੂੰ, ਗੁਰਜੰਟ ਸਿੰਘ ਨੂੰ। ਸਾਲ ਵੇਖ ਲਓ, ਉਹਨੂੰ ਸਾਲ ਤੇ ਗੇੜੇ ਪਤਾ ਨਹੀਂ ਕਿੰਨੇ ਕੁ ਮਾਰ ਚੁੱਕੇ ਆ। ਉਹ ਵੀ ਗਏ ਚਲੇ, ਰਾਤੀ ਗਏ ਨੇ ਕੱਲ੍ਹ। ਗੇੜੇ ਮਾਰਨ ਦੇ ਬਾਵਜੂਦ ਅੱਜ ਲਾਉਣੇ, ਸਵੇਰੇ ਲਾਉਣੇ ਆ। ਬਾਹਲਾ ਜ਼ਿਆਦਾ ਜ਼ੋਰ ਪਾਉਣ 'ਤੇ ਕੁਝ ਕੁ ਮੈਨੂੰ ਮਾੜਾ ਮੋਟਾ ਇੱਕ ਸਮਾਨ ਦਿੱਤਾ ਹੈ, ਉਹ ਉੱਥੇ ਪਿਆ ਹੈ, ਉਹ ਲਾ ਕੇ ਨਹੀਂ ਆਇਆ। ਅਸੀਂ ਇਹਨਾਂ ਨੂੰ ਵਾਰ-ਵਾਰ ਕਹਿੰਦੇ ਰਹੇ ਹਾਂ ਵੀ ਭਾਈ ਉਹਨੂੰ ਲਾ ਦਿਓ, ਲਾ ਦਿਓ, ਅੱਜ ਤੱਕ ਲਾਇਆ ਨਹੀਂ। ਅਤੇ ਇਹਨਾਂ ਨੇ ਵੀ ਇਹੋ ਹੀ ਜਾ ਕੇ ਸੈਕਟਰੀ ਸਾਹਿਬ ਨੇ ਕਿਹਾ ਹੋਣਾ ਵੀ ਸਮਾਨ ਸਾਡਾ ਜਾਂ ਤਾਂ ਲਾ ਕੇ ਆਓ, ਫਿੱਟ ਕਰੋ। ਬਸ ਉਹ ਇੱਕ ਤਰ੍ਹਾਂ ਦਾ ਵੇਰਿਆ ਹੋਇਆ ਸੀ।
ਇਹ ਕਿੰਨੀ ਕੁ ਦੇਰ ਪਹਿਲਾਂ ਦਾ ਜਿਹੜਾ ਤੁਸੀਂ ਕੰਮ ਕਰਵਾਇਆ, ਕੰਮ ਦੇ ਬਦਲੇ ਪੈਸੇ ਦਿੱਤੇ ਸੀਗੇ?
ਇਹ ਸਾਲ ਹੋ ਗਿਆ ਜੀ ਪੂਰਾ ਪੇਮੈਂਟ ਦਿੱਤੀ ਹੋਈ ਨੂੰ।
ਜੀ, ਇਕੱਲੇ ਤੁਹਾਡੇ ਪਿੰਡ ਦੇ ਨਾਲ ਦਾ ਪਿੰਡ ਵੀ ਹੈ ਜੀ?
ਨਾਲ ਹੀ ਕਾਂਗਾ ਖੁਰਦ ਅਤੇ ਕਾਂਗਾ ਕਲਾਂ ਸੋਲਰ ਲਾਈਟਾਂ ਲਾਉਣੀਆਂ ਸੀ, ਅਜੇ ਤੀਕਰ ਨਹੀਂ ਲੱਗੀਆਂ।
ਜੀ।
ਇਹ ਤੁਸੀਂ ਪਿੰਡੋਂ ਪਤਾ ਕਰ ਸਕਦੇ।
ਕਿੰਨੇ ਪੈਸੇ ਜਮ੍ਹਾਂ ਕਰਵਾਏ ਸੀਗੇ ਇਸ ਬੰਦੇ ਨੂੰ ਤੁਸੀਂ?
ਇਹ ਆਈਡੀਆ 20,000 ਰੁਪਈਆ ਕਿਰਾਇਆ ਜੀ ਲਗਭਗ।
ਅੱਛਾ ਜੀ।
ਹਾਂਜੀ।
ਤੇ ਜੀ ਸਰ, ਤੁਹਾਡਾ ਕੀ ਨਾਮ ਹੈ ਤੇ ਕਿਹੜੇ ਪਿੰਡ ਤੋਂ ਤੁਸੀਂ ਸਰਪੰਚ ਹੋ?
ਮੈਂ ਸੋਭਾ ਸਿੰਘ, ਸਰਪੰਚ ਕਾਂਗਾ ਖੁਰਦ। ਇਸ ਗੁਰਜੰਟ ਸਿੰਘ ਨੂੰ ਅਸਾਂ ਮਤਲਬ ਪਿੱਛੇ 23 ਚ ਪੰਜਵੇਂ ਮਹੀਨੇ ਦੀ ਪੇਮੈਂਟ ਕੀਤੀ ਹੋਈ ਹੈ। ਸੋਲਰ ਲਾਈਟਾਂ ਨਾਲ ਇਹਨਾਂ ਨਾਲ ਸੌਦਾ ਹੋਇਆ ਸੀ, ਪਰ ਇਹਨੇ ਨਹੀਂ ਲਾਈਆਂ। ਗੇੜੇ ਹੀ ਬਹੁਤ ਲਾਏ ਨੇ, ਪਰ ਇਹਨੇ ਸਾਡੀ ਕੋਈ ਗੱਲ ਨਹੀਂ ਸੁਣੀ।
ਸਰ, ਇੱਕ ਸੈਕਟਰੀ ਸਾਹਿਬ ਤੇ ਦੋਸ਼ ਲਾਉਂਦਾ ਹੈ ਜੀ 50,000 ਰੁਪਈਆ।
ਜਦੋਂ ਜੀ ਸਾਡਾ ਕੰਮ ਹੀ ਨਹੀਂ ਹੋਇਆ, ਫਿਰ ਸੈਕਟਰੀ ਸਾਹਿਬ ਨੇ ਜਾ ਕੇ ਪੁੱਛਿਆ ਉਹਨੇ ਉਹਨਾਂ ਨੂੰ ਵੀ ਕੀ ਗੱਲ ਹੋਈ ਹੈ, ਕਿ ਸਾਡੇ ਜਾਂ ਲਾਈਟਾਂ ਲਾਓ ਜਾਂ ਸਾਡੇ ਪੈਸੇ ਮੋੜੋ। ਪਰ ਇਸ ਗੱਲ ਕਰਕੇ ਮਾੜਾ ਮਾੜਾ ਦੀ ਤੂੰ ਤੂੰ ਮੈਂ ਮੈਂ ਹੋ ਗਈ ਹੋਣੀ।
ਅੱਛਾ ਜੀ, ਜਿਹੜੇ ਦੋਸ਼ ਲਾਏ ਜਾ ਰਹੇ ਨੇ ਰਿਸ਼ਵਤ ਦੇ ਜਾਂ ਕਦੇ?
ਨਹੀਂ ਜੀ, ਇਹ ਬਹੁਤ ਗਲਤ ਹੈ ਜੀ।
ਜੀ, ਠੀਕ ਹੈ। ਤੇ ਤੁਹਾਡੇ ਨਾਲ ਵੀ ਰਿਸ਼ਵਤ ਨੂੰ ਲੈ ਕੇ ਸੈਕਟਰੀ ਸਾਹਿਬ ਗੱਲ ਕਰਦੇ ਨੇ ਕਿ ਇਹ ਦੋਸ਼ ਹੀ ਨੇ?
ਨਹੀਂ ਜੀ, ਨਹੀਂ, ਕੋਈ ਗੱਲ ਨਹੀਂ ਹੋਈ ਸਾਡੀ।
ਠੀਕ ਹੈ।